लीची, ऑरेंज इत्यादि फ्लेवर के।
ਅੱਡਾ ਜੀ ਅਬੋਹਰ ਬਾਈਪਾਸ ਦੇ ਉੱਤੇ।
ਅੱਛਾ।
ਆਪਣੇ ਵੀਰ ਜੀ ਹੋਰਾਂ ਦੀ ਨਰਸਰੀ ਜਿੱਥੇਗਾ, ਉਹਨਾਂ ਦੇ ਨਰਸਰੀ ਦੇ ਮੈਂ ਪਿਛਲੇ ਪਾਸੇ ਉੱਥੇ ਕੋਲ ਖੜਦਾ ਜੀ।
ਹਾਂਜੀ। ਹਾਂਜੀ।
लीची, ऑरेंज इत्यादि फ्लेवर के सुरूर है।
ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾਂ ਬਾਈ ਤੁਹਾਡਾ ਹੋਰ ਠੀਕ ਠਾਕ ਹੋ?
ਮਿਹਰਬਾਨੀ ਜੀ, ਬਹੁਤ ਬਹੁਤ ਚੜ੍ਹਦੀ ਕਲਾ ਜੀ।
ਕਿਵੇਂ ਰਿਹਾ ਮੇਲੇ ਦਾ ਇੱਥੇ ਮਾਹੌਲ ਅੱਜ?
ਬਹੁਤ ਵਧੀਆ ਜੀ, ਮੇਲਾ ਬਹੁਤ ਸਵਾਦ ਸ਼ਾਂਤੀਪੂਰਨ ਸੀ, ਬਹੁਤ ਵਧੀਆ ਸੀ। ਜਿੰਨੇ ਵੀ ਪਰਿਵਾਰ ਆਏ ਨੇ, ਚੜ੍ਹਦੀ ਕਲਾ ਪ੍ਰਮਾਤਮਾ ਰੱਖੇ ਉਹਨਾਂ ਦੀ, ਤੰਦਰੁਸਤੀ ਬਖਸ਼ੇ।
ਹਾਂਜੀ ਹਾਂਜੀ ਹਾਂਜੀ
ਜਿਹੜੇ ਪੌਦਿਆਂ ਵਾਲੇ ਵੀਰਾਂ ਨੇ ਪੌਦੇ ਲਾਏ ਆ, ਦੇਸ਼ ਭਲਾਈ ਦਾ ਕੰਮ ਕਰ ਰਹੇ ਨੇ, ਉਹਨਾਂ ਦੇ ਮਹਾਰਾਜ ਕਿਰਪਾ ਰੱਖੇ ਜੀ।
ਹਾਂਜੀ ਹਾਂਜੀ।
ਬਹੁਤ ਆਨੰਦ ਹੈ ਜੀ।
ਤੇ ਵਧੀਆ ਮਤਲਬ ਰੋਜੀ ਰੋਟੀ ਚੱਲੀ ਜਾਂਦੀ ਹੈ ਜੀ ਤੇ?
ਬਹੁਤ ਵਧੀਆ ਜੀ। ਅੱਜ ਤੋਂ ਸੋਲਾਂ ਸਾਲ ਸਤਾਰਾਂ ਪਹਿਲੋਂ ਕੰਮ ਸ਼ੁਰੂ ਕੀਤਾ ਸੀ ਜੀ।
ਹਾਂਜੀ।
ਛੋਟੇ ਛੋਟੇ ਬੱਚਿਆਂ ਨਾਲ ਲੈ ਕੇ ਧੱਕੇ ਵਾਲੀ ਰੇਹੜੀ ਨਾਲ ਕੰਮ ਸ਼ੁਰੂ ਕੀਤਾ ਜੀ।
ਹਾਂਜੀ ਹਾਂਜੀ।
ਧੱਕਾ ਲਾਉਂਦੇ ਲਾਉਂਦੇ ਅੱਜ ਇੱਥੋਂ ਤੱਕ ਪ੍ਰਮਾਤਮਾ ਨੇ ਆਨੰਦ ਬੰਨ੍ਹਤੇ ਜੀ।
ਹਾਂਜੀ
ਬਾਕੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਭੈਣ ਨੂੰ ਗੁਰਸਿੱਖੀ ਲੈਣ ਬਖਸ਼ੀ ਤੇ ਸੋਹਣਾ ਕਾਰੋਬਾਰ ਹੈ ਜੀ।
ਹਾਂਜੀ। ਹਾਂਜੀ। ਤੇ ਆਪਾਂ ਨਾਮ ਤੇ ਕਿਹੜੀ ਜਗ੍ਹਾ ਤੋਂ ਆਪਾਂ ਇਹ ਲੈ ਕੇ ਆਉਣੇ ਆ ਜੀ?
ਗੁਰੂਸਰ ਜੋਧਾ ਮੇਰਾ ਪਿੰਡ ਹੈ ਜੀ।
ਅੱਛਾ।
ਸੰਤ ਬਾਬਾ ਕਰਤਾਰ ਸਿੰਘ ਗੁਰੂਸਰ ਜੋਧੇ ਵਾਲੇ ਵੱਜਦੇ ਆ ਜੀ।
ਹਾਂਜੀ ਹਾਂਜੀ।
ਉਹਨਾਂ ਦੀ ਕਿਰਪਾ ਨਾਲ ਹੀ ਇੱਥੋਂ ਤੱਕ ਪਹੁੰਚੇ ਆ ਜੀ।
ਹਾਂਜੀ।
ਬਹੁਤ ਆਨੰਦਮਈ ਮਾਹੌਲ ਹੈ ਜੀ, ਬਹੁਤ ਹੀ ਪ੍ਰਮਾਤਮਾ ਦੀ ਕਿਰਪਾ ਹੈ ਜੀ।
ਹਾਂਜੀ। ਦੇਖੋ ਦੋਸਤੋ, ਆਪਾਂ ਮੇਲਿਆਂ ਦੇ ਵਿੱਚ ਵੀ ਜਾਂਦੇ ਆ, ਆਮ ਸ਼ਹਿਰਾਂ ਵਿੱਚ ਵੀ ਆਪਾਂ ਜਾਂਦੇ ਆ ਹਨਾ, ਤੇ ਦੇਖਣ ਨੂੰ ਆਪਾਂ ਨੂੰ ਮਿਲਦਾ ਕੋਈ ਜਰਦਾ ਜਿਹਾ ਲਾਈ ਜਾਂਦਾ ਹੁੰਦਾ, ਕੋਈ ਗੁਟਕਾ ਜਿਹਾ ਖਾਈ ਜਾਂਦਾ ਹੁੰਦਾ ਨਾ, ਤੇ ਕੋਈ ਮਤਲਬ ਕਿ ਸਫਾਈ ਦਾ ਆਪਾਂ ਨੂੰ ਪਤਾ ਹੀ ਕਿੱਦਾਂ ਦੀ ਹੁੰਦੀ ਆ। ਖਾਲਸਾ ਬੰਦਾ ਪੰਜਾਬੀ ਭਾਈ ਆ ਆਪਣਾ ਨਾ, ਤੇ ਵੱਧ ਤੋਂ ਵੱਧ ਇਹਦੀ ਸਪੋਰਟ ਕਰੋ, ਇਹਨਾਂ ਨੂੰ ਆਓ ਸੇਵਾ ਦਾ ਮੌਕਾ ਦਿਓ। ਸਭ ਤੋਂ ਵੱਡੀ ਗੱਲ ਆ ਸਾਫ ਸੁਥਰੇ ਆ, ਕੋਈ ਮਤਲਬ ਕਿ ਇਹੋ ਜਿਹਾ ਕੋਈ ਬੀੜੀ ਬੱਤੀ ਨਹੀਂ, ਕੋਈ ਜਰਦਾ ਜੱਪੇ ਵਾਲਾ ਕੰਮ ਨਹੀਂ ਆ। ਤੇ ਵੱਧ ਤੋਂ ਵੱਧ ਇਹਨਾਂ ਕੋਲੇ ਆਓ, ਬਾਈਆਂ ਦੀ ਮਦਦ ਕਰੋ, ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਤਰੀਕੇ ਇਹਨਾਂ ਦੀ ਕਿਸੇ ਵੀ ਹੈਲਪ ਕਰੋ ਤੁਸੀਂ ਹਨਾ। ਬਾਈ ਆਪਣਾ ਵਧੀਆ ਰੁਜ਼ਗਾਰ ਲੈ ਕੇ ਆਏ ਆ, ਨਾਲ ਇਹਨਾਂ ਦਾ ਹੋਰ ਵੀ ਨਾਲ ਇਹਨਾਂ ਨੇ ਆਪਦੀ ਸਟਾਲ ਲਾਈ ਹੋਈ ਆ। ਤੇ ਕਿਤੇ ਵੀ ਬਾਈ ਮੇਲੇ ਤੇ ਮਿਲੇ ਜਾਂ ਇਹਨਾਂ ਦਾ ਜਿੱਥੇ ਪੱਕਾ ਟਿਕਾਣਾ ਗਾ, ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਆ ਕਰੋ ਯਾਰ, ਕਿਉਂ ਵੀ ਆਪਾਂ ਤਵਾਕੂ ਤਵਾਕੂ ਬੀੜੀ ਬੱਤੀ ਇਹਨਾਂ ਬੰਦਿਆਂ ਤੋਂ ਬਚਾਂਗੇ, ਕਿਉਂ ਸਾਫ ਸੁਥਰਾ ਕੰਮ ਹੈ ਇਹਨਾਂ ਦਾ ਯਾਰ। ਹੋਰ ਆਪਾਂ ਕਿੱਥੇ ਕਿੱਥੇ ਲਾਉਣੇ ਆ ਜੀ ਇਹ?
ਮੇਰਾ ਪੱਕਾ ਅੱਡਾ ਹੈ ਜੀ ਅਬੋਹਰ ਬਾਈਪਾਸ ਦੇ ਉੱਤੇ।
ਅੱਛਾ।
ਆਪਣੇ ਵੀਰ ਜੀ ਹੋਰਾਂ ਦੀ ਨਰਸਰੀ ਜਿੱਥੇਗਾ, ਉਹਨਾਂ ਦੇ ਨਰਸਰੀ ਦੇ ਮੈਂ ਪਿਛਲੇ ਪਾਸੇ ਉੱਥੇ ਕੋਲ ਖੜਦਾ ਜੀ।
ਹਾਂਜੀ। ਹਾਂਜੀ।
ਤੇ ਇਹਨਾਂ ਦੀ ਨਰਸਰੀ ਦੇ ਕੋਲ ਜਦੋਂ ਵੀ ਆਓ, ਕੋਈ ਵੀ ਭੈਣ ਭਰਾ ਆਵੇ, ਜ਼ਰੂਰ ਮੈਨੂੰ ਦਰਸ਼ਨ ਦੇਣ ਦੀ ਕਿਰਪਾ ਕਰੋ ਜੀ।
ਤੇ ਜੇਕਰ ਕਿਸੇ ਨੇ ਕੋਈ ਛੋਟੀ ਮੋਟੀ ਪਾਰਟੀ ਜਾਂ ਕੋਈ ਵਿਆਹ ਸ਼ਾਦੀ ਜਾਂ ਕੋਈ ਕਈ ਵਾਰ ਕੋਈ ਪ੍ਰੋਗਰਾਮ ਹੁੰਦਾ, ਟੂਰਨਾਮੈਂਟ ਹੁੰਦੇ ਆ, ਜੇ ਕਿ ਤੁਹਾਨੂੰ ਬੁਲਾਉਣਾ ਹੋਵੇ, ਉਹਦੇ ਲਈ ਤੁਸੀਂ ਉੱਥੇ ਆਪਦਾ ਦੇ ਦੋਗੇ ਡਿਲੀਵਰੀ?
ਹਾਂਜੀ, ਬਿਲਕੁਲ ਪਹੁੰਚਾਂਗੇ ਜੀ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਨਾ।
ਅਠਾਨਵੇਂ ਸੱਤ ਸੌ ਸੱਠ ਜੀ ਸੋਲਾਂ ਇੱਕ ਸੌ ਦਸ, ਪਿੰਡ ਗੁਰੂਸਰ ਜੋਧਾ। ਮੇਰਾ ਨਾਮ ਸਤਨਾਮ ਸਿੰਘ ਗੁਰੂਸਰੀ ਹਵਾਈ ਦਾ ਜੀ।
ਹਾਂਜੀ ਦੋਸਤੋ, ਕਰੋ ਸਪੋਰਟ ਬਾਬੇ ਦੀ ਵੱਧ ਤੋਂ ਵੱਧ ਯਾਰ ਹਨਾ। ਜੇ ਕੋਈ ਪ੍ਰੋਗਰਾਮ ਵੀ ਕਰਾਉਣਾ ਕੋਈ ਛੋਟਾ ਮੋਟਾ ਕਿਤੇ ਟੂਰਨਾਮੈਂਟ ਤੇ ਜਾਂ ਕਿਤੇ ਵੀ, ਤਾਂ ਬਾਈ ਨਾਲ ਕਰੋ ਸੰਪਰਕ, ਨੰਬਰ ਅਸੀਂ ਸਕਰੀਨ ਤੇ ਵੀ ਲਾ ਦਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਮਿਹਰਬਾਨੀ ਬਾਈ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਵੀਰ ਜੀ। ਮਾਤਾ ਦੀ।
इन हालातों से लड़ने के लिए।
ਲੈ ਚਾਰ ਫਰੂਟ ਮੇਰਾ ਵੱਧ ਹੋ ਗਿਆ। ਫਰੂਟ ਮੇਰਾ ਚਾਰ।
ਖੜੇ ਦੂਰ ਹੈ।